ਔਰ ਬਹੁਤ ਸਾਰੀਆਂ ਫਿਲਮਾਂ ਦਾ ਵਪਾਰ ਇਸ ਤਰ੍ਹਾਂ ਹੁੰਦਾ ਕਿ ਉਹ ਆਪ ਹੀ ਕਈ ਵਾਰੀ ਪ੍ਰੋਡਿਊਸਰ ਟਿਕਟਾਂ ਚੱਕ ਲੈਂਦੇ ਆ ਤੇ ਆਨਲਾਈਨ ਤੁਹਾਨੂੰ ਇਹ ਸ਼ੋਅ ਹੁੰਦਾ ਕਿ ਇਹ ਤਾਂ ਸਾਰੀਆਂ ਵਿਕ ਗਈਆਂ, ਜਦ ਕਿ ਥੀਏਟਰ ਖਾਲੀ ਹੁੰਦਾ। ਅਸੀਂ ਚਾਹੁੰਦੇ ਹਾਂ ਕਿ ਇਹਦੀ ਗੱਲ ਤੁਸੀਂ ਕਰੋ ਕਿਉਂਕਿ ਤੁਹਾਡੀ ਫਿਲਮ ਹੈ। ਕਿ ਜੇ ਅਸੀਂ ਆਪਣੀ ਕੰਪਨੀ ਨੂੰ ਵੀ ਕਿਹਾ, ਜੇ ਉਹ ਵੀ ਝੂਠ ਬੋਲਣਗੇ ਤੁਸੀਂ ਐਕਸਪੋਜ਼ ਕਰਨਾ, ਹਰ ਬੰਦੇ ਨੂੰ ਕਰਨਾ। ਉਸੇ ਤਰ੍ਹਾਂ ਤੁਰਾਂਗੇ, ਭੁੱਖੇ ਮਰਨਾ ਮਨਜ਼ੂਰ ਹੈ ਪਰ ਝੂਠ ਨਹੀਂ ਬੋਲਾਂਗੇ, ਇਹ ਵਾਅਦਾ ਤੁਹਾਡਾ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਤੇ ਹੁਲਾਰ ਦੇ ਰਹੇ ਹੋ। ਆਮ ਤੌਰ ਤੇ ਜਿਹੜੀ ਫਿਲਮ ਹੁੰਦੀ ਹੈ ਨਾ, ਦੋ ਤਰ੍ਹਾਂ ਨਾਲ ਮਸ਼ਹੂਰ ਹੁੰਦੀ ਹੈ, ਇੱਕ ਲੋਕਾਂ ਦੇ ਦਿਲਾਂ 'ਚ, ਇੱਕ ਇੰਟਰਨੈਟ ਤੇ। ਔਰ ਇੰਟਰਨੈਟ ਤੇ ਕਈ ਵਾਰੀ ਹੁੰਦੀ ਹੈ, ਕਈ ਵਾਰੀ ਹੁੰਦੀ ਉਹ ਨਹੀਂ। ਔਰ ਬਹੁਤ ਸਾਰੀਆਂ ਫਿਲਮਾਂ ਦਾ ਵਪਾਰ ਇਸ ਤਰ੍ਹਾਂ ਹੁੰਦਾ ਕਿ ਉਹ ਆਪ ਹੀ ਕਈ ਵਾਰੀ ਪ੍ਰੋਡਿਊਸਰ ਟਿਕਟਾਂ ਚੱਕ ਲੈਂਦੇ ਆ ਤੇ ਆਨਲਾਈਨ ਤੁਹਾਨੂੰ ਇਹ ਸ਼ੋਅ ਹੁੰਦਾ ਕਿ ਇਹ ਤਾਂ ਸਾਰੀਆਂ ਵਿਕ ਗਈਆਂ, ਜਦ ਕਿ ਥੀਏਟਰ ਖਾਲੀ ਹੁੰਦਾ।
ਸਾਡੇ ਨਾਲ ਹੋ ਗਿਆ।
ਹਾਂ, ਹੋ ਗਿਆ ਨਾ ਤੁਹਾਡੇ। ਪਰ ਅਸੀਂ ਚਾਹੁੰਦੇ ਹਾਂ ਕਿ ਇਹਦੀ ਗੱਲ ਤੁਸੀਂ ਕਰੋ ਕਿਉਂਕਿ ਤੁਹਾਡੀ ਫਿਲਮ ਹੈ। ਔਰ ਮੈਂ ਬੇਨਤੀ ਕਰਦਾ ਕਿ ਜੇ ਅਸੀਂ ਆਪਣੀ ਕੰਪਨੀ ਨੂੰ ਵੀ ਕਿਹਾ, ਜੇ ਉਹ ਵੀ ਝੂਠ ਬੋਲਣਗੇ ਤੁਸੀਂ ਐਕਸਪੋਜ਼ ਕਰਨਾ, ਹਰ ਬੰਦੇ ਨੂੰ ਕਰਨਾ, ਕਿਉਂਕਿ ਤੁਹਾਡੇ ਆਸ ਤੇ ਤੁਹਾਡੀ ਕਸਵੱਟੀ ਤੇ ਖਰੇ ਉਤਰਨਾ ਹੀ ਸਾਡਾ ਕੰਮ ਹੈ। ਜੇ ਅਸੀਂ ਤੁਹਾਨੂੰ ਝੂਠ ਬੋਲ ਕੇ 4 ਦਿਨ ਦਾ ਵਪਾਰ ਦਿਖਾ ਵੀ ਦੇਵਾਂਗੇ ਤਾਂ ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਇੱਕ ਹੋਰ ਬੱਕਰਾ ਅੱਗੇ ਹਲਾਲ ਕਰਨਾ, ਕੋਈ ਨਵਾਂ ਪ੍ਰੋਡਿਊਸਰ। ਬਿਲਕੁਲ ਨਹੀਂ ਕਰਾਂਗੇ। ਬਿਲਕੁਲ ਜਿਸ ਤਰ੍ਹਾਂ ਦੇ ਤੁਸੀਂ ਸਾਨੂੰ ਸਮਝਦੇ ਤੇ ਸੋਚਦੇ ਹੋ ਉਸੇ ਤਰ੍ਹਾਂ ਤੁਰਾਂਗੇ। ਭੁੱਖੇ ਮਰਨਾ ਮਨਜ਼ੂਰ ਹੈ ਪਰ ਝੂਠ ਨਹੀਂ ਬੋਲਾਂਗੇ, ਇਹ ਵਾਅਦਾ ਤੁਹਾਡਾ। ਜਦੋਂ ਤੋਂ ਮਾਂ-ਬਾਪ ਗੁਜ਼ਰੇ ਮੇਰੇ, ਉਸ ਦਿਨ ਤੋਂ ਮੇਰੇ ਲਈ ਇਹ ਹਰ ਬਜ਼ੁਰਗ ਮਾਂ-ਬਾਪ ਦੇ ਸਮਾਨ ਹੈ। ਔਰ ਅਸੀਂ ਜਦੋਂ ਘਰੋਂ ਨਿਕਲਦੇ ਸਾਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਮਾਂ-ਬਾਪ ਹੈ ਨਹੀਂ। ਔਰ ਬਹੁਤ ਸਾਰੀਆਂ ਫਿਲਮਾਂ ਦਾ ਵਪਾਰ ਇਸ ਤਰ੍ਹਾਂ ਹੁੰਦਾ ਕਿ ਉਹ ਆਪ ਹੀ ਕਈ ਵਾਰੀ ਪ੍ਰੋਡਿਊਸਰ ਟਿਕਟਾਂ ਚੱਕ ਲੈਂਦੇ ਆ ਤੇ ਆਨਲਾਈਨ ਤੁਹਾਨੂੰ ਇਹ ਸ਼ੋਅ ਹੁੰਦਾ ਕਿ ਇਹ ਤਾਂ ਸਾਰੀਆਂ ਵਿਕ ਗਈਆਂ, ਜਦ ਕਿ ਥੀਏਟਰ ਖਾਲੀ ਹੁੰਦਾ। ਅਸੀਂ ਚਾਹੁੰਦੇ ਹਾਂ ਕਿ ਇਹਦੀ ਗੱਲ ਤੁਸੀਂ ਕਰੋ ਕਿਉਂਕਿ ਤੁਹਾਡੀ ਫਿਲਮ ਹੈ। ਕਿ ਜੇ ਅਸੀਂ ਆਪਣੀ ਕੰਪਨੀ ਨੂੰ ਵੀ ਕਿਹਾ, ਜੇ ਉਹ ਵੀ ਝੂਠ ਬੋਲਣਗੇ ਤੁਸੀਂ ਐਕਸਪੋਜ਼ ਕਰਨਾ, ਹਰ ਬੰਦੇ ਨੂੰ ਕਰਨਾ। ਉਸੇ ਤਰ੍ਹਾਂ ਤੁਰਾਂਗੇ, ਭੁੱਖੇ ਮਰਨਾ ਮਨਜ਼ੂਰ ਹੈ ਪਰ ਝੂਠ ਨਹੀਂ ਬੋਲਾਂਗੇ, ਇਹ ਵਾਅਦਾ ਤੁਹਾਡਾ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਤੇ ਹੁਲਾਰ ਦੇ ਰਹੇ ਹੋ। ਆਮ ਤੌਰ ਤੇ ਜਿਹੜੀ ਫਿਲਮ ਹੁੰਦੀ ਹੈ ਨਾ, ਦੋ ਤਰ੍ਹਾਂ ਨਾਲ ਮਸ਼ਹੂਰ ਹੁੰਦੀ ਹੈ, ਇੱਕ ਲੋਕਾਂ ਦੇ ਦਿਲਾਂ 'ਚ, ਇੱਕ ਇੰਟਰਨੈਟ ਤੇ। ਔਰ ਇੰਟਰਨੈਟ ਤੇ ਕਈ ਵਾਰੀ ਹੁੰਦੀ ਹੈ, ਕਈ ਵਾਰੀ ਹੁੰਦੀ ਉਹ ਨਹੀਂ। ਔਰ ਬਹੁਤ ਸਾਰੀਆਂ ਫਿਲਮਾਂ ਦਾ ਵਪਾਰ ਇਸ ਤਰ੍ਹਾਂ ਹੁੰਦਾ ਕਿ ਉਹ ਆਪ ਹੀ ਕਈ ਵਾਰੀ ਪ੍ਰੋਡਿਊਸਰ ਟਿਕਟਾਂ ਚੱਕ ਲੈਂਦੇ ਆ ਤੇ ਆਨਲਾਈਨ ਤੁਹਾਨੂੰ ਇਹ ਸ਼ੋਅ ਹੁੰਦਾ ਕਿ ਇਹ ਤਾਂ ਸਾਰੀਆਂ ਵਿਕ ਗਈਆਂ, ਜਦ ਕਿ ਥੀਏਟਰ ਖਾਲੀ ਹੁੰਦਾ।
ਸਾਡੇ ਨਾਲ ਹੋ ਗਿਆ।
ਹਾਂ, ਹੋ ਗਿਆ ਨਾ ਤੁਹਾਡੇ। ਪਰ ਅਸੀਂ ਚਾਹੁੰਦੇ ਹਾਂ ਕਿ ਇਹਦੀ ਗੱਲ ਤੁਸੀਂ ਕਰੋ ਕਿਉਂਕਿ ਤੁਹਾਡੀ ਫਿਲਮ ਹੈ। ਔਰ ਮੈਂ ਬੇਨਤੀ ਕਰਦਾ ਕਿ ਜੇ ਅਸੀਂ ਆਪਣੀ ਕੰਪਨੀ ਨੂੰ ਵੀ ਕਿਹਾ, ਜੇ ਉਹ ਵੀ ਝੂਠ ਬੋਲਣਗੇ ਤੁਸੀਂ ਐਕਸਪੋਜ਼ ਕਰਨਾ, ਹਰ ਬੰਦੇ ਨੂੰ ਕਰਨਾ, ਕਿਉਂਕਿ ਤੁਹਾਡੇ ਆਸ ਤੇ ਤੁਹਾਡੀ ਕਸਵੱਟੀ ਤੇ ਖਰੇ ਉਤਰਨਾ ਹੀ ਸਾਡਾ ਕੰਮ ਹੈ। ਜੇ ਅਸੀਂ ਤੁਹਾਨੂੰ ਝੂਠ ਬੋਲ ਕੇ 4 ਦਿਨ ਦਾ ਵਪਾਰ ਦਿਖਾ ਵੀ ਦੇਵਾਂਗੇ ਤਾਂ ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਇੱਕ ਹੋਰ ਬੱਕਰਾ ਅੱਗੇ ਹਲਾਲ ਕਰਨਾ, ਕੋਈ ਨਵਾਂ ਪ੍ਰੋਡਿਊਸਰ। ਬਿਲਕੁਲ ਨਹੀਂ ਕਰਾਂਗੇ। ਬਿਲਕੁਲ ਜਿਸ ਤਰ੍ਹਾਂ ਦੇ ਤੁਸੀਂ ਸਾਨੂੰ ਸਮਝਦੇ ਤੇ ਸੋਚਦੇ ਹੋ ਉਸੇ ਤਰ੍ਹਾਂ ਤੁਰਾਂਗੇ। ਭੁੱਖੇ ਮਰਨਾ ਮਨਜ਼ੂਰ ਹੈ ਪਰ ਝੂਠ ਨਹੀਂ ਬੋਲਾਂਗੇ, ਇਹ ਵਾਅਦਾ ਤੁਹਾਡਾ। ਜਦੋਂ ਤੋਂ ਮਾਂ-ਬਾਪ ਗੁਜ਼ਰਿਆ ਮੇਰੇ, ਉਸ ਦਿਨ ਤੋਂ ਮੇਰੇ ਲਈ ਇਹ ਹਰ ਬਜ਼ੁਰਗ ਮਾਂ-ਬਾਪ ਦੇ ਸਮਾਨ ਹੈ। ਔਰ ਅਸੀਂ ਜਦੋਂ ਘਰੋਂ ਨਿਕਲਦੇ ਸਾਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਮਾਂ-ਬਾਪ ਹੈ ਨਹੀਂ।